ਚੱਲਦੀ ਮੀਟਿੰਗ ਦੇ ਵਿੱਚ ਕੌਂਸਲਰ ਆਪਸ ਵਿੱਚ ਦੀ ਭਿੜੇ। ਚੱਲਦੀ ਮੀਟਿੰਗ ਦੇ ਵਿੱਚ ਦੱਸਿਆ ਜਾ ਰਿਹਾ ਕਿ ਨਗਰ ਕੌਂਸਲ ਸੰਗਰੂਰ ਦੇ ਦਫ਼ਤਰ 'ਚ ਅੱਜ ਇੱਕ ਅਹਿਮ ਮੁੱਦਿਆਂ ਦੇ ਉੱਤੇ ਮੀਟਿੰਗ ਰੱਖੀ ਗਈ ਸੀ, ਪਰ ਇਸ ਮੀਟਿੰਗ ਦੌਰਾਨ ਕੌਂਸਲਰ ਆਹਮੋ ਸਾਹਮਣੇ ਹੋ ਗਏ ਅਤੇ ਜੰਮ ਕੇ ਇੱਕ ਦੂਜੇ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਤਿੱਖੀ ਬਹਿਸ ਦੇਖਣ ਨੂੰ ਮਿਲੀ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਸੰਗਰੂਰ ਨਗਰ ਕੌਂਸਲ ਮੀਟਿੰਗ ਦੇ ਵਿੱਚ ਕੌਂਸਲਰਾਂ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ। ਉੱਥੇ ਹੀ ਦੱਸਿਆ ਜਾ ਰਿਹਾ ਕਿ ਅੱਜ ਦੀ ਮੀਟਿੰਗ ਬਜਟ ਅਤੇ ਚਾਰ ਮਤਿਆਂ ਉੱਤੇ ਬਹਿਸ ਹੋਣੀ ਸੀ, ਪਰ ਬਹਿਸ ਤੋਂ ਪਹਿਲਾਂ ਹੀ ਇਸ ਦਫ਼ਤਰ ਦੇ ਵਿੱਚ ਕਾਫੀ ਜ਼ਿਆਦਾ ਮਾਹੌਲ ਭਖ ਗਿਆ। ਦਰਅਸਲ ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਕੌਂਸਲਰਾਂ ਦੇ ਵੱਲੋਂ ਜੋ ਮੌਜੂਦਾ ਪ੍ਰਧਾਨ ਹਨ, ਉਸ ਨੂੰ ਦੇਖਦੇ ਹੋਏ ਅਸਤੀਫੇ ਦੀ ਕਈ ਵਾਰ ਮੰਗ ਕੀਤੀ ਅਤੇ ਐਮਸੀਆਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇੱਕ ਚਿੱਠੀ ਰਾਹੀਂ ਆਖਿਆ ਗਿਆ ਕਿ ਉਹਨਾਂ ਦਾ ਪ੍ਰਧਾਨ ਬਦਲਿਆ ਜਾਵੇ, ਨਹੀਂ ਤਾਂ ਉਹ ਫਿਰ ਆਪਣੇ ਅਸਤੀਫੇ ਦੇ ਦੇਣਗੇ। ਇਸ ਤੋਂ ਪਹਿਲਾਂ ਅੱਜ ਵਿਕਾਸ ਕਾਰਜਾਂ ਨੂੰ ਲੈ ਕੇ ਇੱਕ ਬਹਿਸ ਰੱਖੀ ਹੋਈ ਸੀ। ਹਾਊਸ ਦਾ ਮਤਾ ਪਾਉਣਾ ਸੀ, ਪਰ ਬਹਿਸ ਤੋਂ ਪਹਿਲਾਂ ਹੀ ਇੰਨੀ ਬਹਿਸ ਹੋ ਗਈ ਕਿ ਤੁਸੀਂ ਆਪ ਹੀ ਤਸਵੀਰਾਂ ਤੋਂ ਅੰਦਾਜ਼ਾ ਲਾ ਸਕਦੇ ਹੋ, ਅੰਦਰ ਮਾਹੌਲ ਭਖ ਗਿਆ। ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਗਈਆਂ। ਦਰਅਸਲ ਕੌਂਸਲਰਾਂ ਨੇ ਇਲਜ਼ਾਮ ਲਗਾਇਆ ਕਿ ਸੰਗਰੂਰ ਦੇ ਵਿੱਚ ਕੋਈ ਵੀ ਵਿਕਾਸ ਕਾਰਜ ਨਹੀਂ ਹੋਇਆ ਅਤੇ ਪ੍ਰਧਾਨ ਦੇ ਵੱਲੋਂ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕੀਤਾ ਗਿਆ। ਪਰ ਉੱਥੇ ਹੀ ਕੌਂਸਲਰ ਸਤਿੰਦਰ ਸੈਣੀ ਦੇ ਨਾਲ ਖੁਦ ਕਾਂਗਰਸ ਦੇ ਜੋ ਕੌਂਸਲਰ ਨੇ ਉਹ ਉਲਝ ਗਏ ਅਤੇ ਉਹਨਾਂ ਨੇ ਆਰੋਪ ਲਾਇਆ ਕਿ ਸਤਿੰਦਰ ਸੈਣੀ ਦੇ ਵੱਲੋਂ ਲਗਾਤਾਰ ਉਹਨਾਂ ਦੇ ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉਹ ਐਮਸੀ ਨੇ, ਨਾ ਕਿ ਐਮਐਲਏ। ਪਰ ਉੱਥੇ ਹੀ ਜਦੋਂ ਸਤਿੰਦਰ ਸੈਣੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ 8 ਸਾਲਾਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਅਤੇ ਸੰਗਰੂਰ ਦੇ ਲਈ ਆਵਾਜ਼ ਉਠਾ ਰਹੇ ਹਾਂ। ਪਰ ਉੱਥੇ ਹੀ ਜਦੋਂ ਸੁਰਿੰਦਰ ਸਿੰਘ ਭਿੰਡਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਤਿੰਦਰ ਸਿੰਘ ਸੈਣੀ ਦੇ ਵੱਲੋਂ ਪਹਿਲਾਂ ਵੀ ਸ਼ਬਦੀ ਵਾਰ ਕੀਤੇ ਗਏ ਨੇ ਅਤੇ ਕਈ ਵਾਰ ਫੇਸਬੁੱਕ ਦੇ ਉੱਤੇ ਲਿਖਿਆ ਗਿਆ ਕਿ ਜਦੋਂ ਉਹ ਸਰਪੰਚ ਹੁੰਦੇ ਸੀ ਤਾਂ ਕਰੋੜਾਂ ਰੁਪਏ ਗ੍ਰਾਂਟ ਆਈ, ਉਹ ਆਖਿਰਕਾਰ ਕਿੱਥੇ ਲੱਗੀ? ਸੁਰਿੰਦਰ ਸਿੰਘ ਭਿੰਡਰ ਨੇ ਕਿਹਾ ਕਿ ਜਾਂ ਤਾਂ ਉਹ ਸਾਬਤ ਕਰ ਦੇਣ ਤਾਂ ਮੈਂ ਅਸਤੀਫਾ ਦੇ ਦੇਵਾਂਗਾ, ਨਹੀਂ ਤਾਂ ਫਿਰ ਉਹ ਅਸਤੀਫਾ ਦੇ ਦੇਣ। ਪਰ ਅੱਜ ਦੇ ਇਸ ਤਕਰਾਰਬਾਜ਼ੀ ਨੂੰ ਲੈ ਕੇ ਲੋਕ ਕੀ ਕਹਿੰਦੇ ਨੇ, ਸੰਗਰੂਰ ਵਾਸੀ ਕਹਿੰਦੇ ਨੇ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਜਵਾਬ ਦਿਓ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਸਾਰੀ ਜੋ ਬਹਿਸਬਾਜ਼ੀ ਹੋਈ ਸੀ ਅਤੇ ਬਾਅਦ ਦੇ ਵਿੱਚ ਕੌਂਸਲਰਾਂ ਦਾ ਕੀ ਕਹਿਣਾ, ਇੱਕ ਦੂਜੇ ਦੇ ਉੱਤੇ ਕਿਸ ਤਰ੍ਹਾਂ ਇਲਜ਼ਾਮ ਲਾਉਂਦੇ ਹੋਏ ਨਜ਼ਰ ਆਉਂਦੇ ਨੇ। ਆਓ ਸੁਣਦੇ ਹਾਂ।
ਬਣਾਓ, ਸਹਿਮਤੀ ਬਣਾਓ।
ਅਸੀਂ ਤਾਂ ਜੀ ਐਮਸੀ ਹੋ ਗਏ।
ਇੱਕ ਮਿੰਟ,
4 ਮਹੀਨਾ ਹੋ ਗਿਆ। ਗੱਲ ਸੁਣੋ ਮੇਰੀ, 4 ਮਹੀਨੇ ਹੋ ਗਈ। ਗੱਲ ਇਹ ਏਜੰਡੇ ਆਏ ਨੇ। ਕੀ ਹੋ ਗਿਆ ਸ਼ਹਿਰ ਦੇ ਵਿੱਚ? ਕੀ ਹੋ ਗਿਆ ਸ਼ਹਿਰ ਦੇ ਵਿੱਚ? ਤੁਸੀਂ ਹਰੇਕ ਦੇ ਬਾਰੇ ਜਾ ਕੇ, ਤੁਸੀਂ ਹਰੇਕ ਦੇ ਬਾਰੇ ਜਾ ਕੇ, ਤੁਸੀਂ ਹਰੇਕ ਦੇ ਬਾਰੇ ਜਾ ਕੇ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਤੁਸੀਂ ਆਪਣੇ ਵਾਰਡ ਦੇਖੋ, ਤੁਸੀਂ ਸ਼ਹਿਰ ਦੇ ਵਿੱਚ ਹੋਰ ਵਾਰਡਾਂ ਜਾ ਕੇ, ਤੁਸੀਂ ਹੋਰ ਵਾਰਡਾਂ 'ਚ ਕਿਉਂ ਜਾਂਦੇ ਹੋ? ਤੁਸੀਂ ਹੋਰ ਵਾਰਡਾਂ 'ਚ ਕਿਉਂ ਜਾਂਦੇ ਹੋ? ਤੁਸੀਂ ਆਪਣੇ ਵਾਰਡ ਨੂੰ ਦੇਖੋ। ਤੁਸੀਂ ਨਜਾਇਜ਼ ਨੋਟਿਸ ਕਰਦੇ ਹੋ। ਤੁਸੀਂ ਤੁਸੀਂ ਨਜਾਇਜ਼ ਨੋਟਿਸ ਕਢਾਉਂਦੇ ਹੋ, ਤੁਸੀਂ ਨਜਾਇਜ਼ ਨੋਟਿਸ ਕਢਾਉਂਦੇ ਹੋ।
ਸਹੀ ਆ।
ਕਮੇਟੀ ਨੇ ਪੱਟਿਆ ਉਹ, ਕਮੇਟੀ ਨੇ ਪੱਟਿਆ।
ਪੁੱਛੋ, ਪੁੱਛੋ।
ਦਿਖਾ ਦਿਖਾ।
ਪੰਜਾਬ ਸਰਕਾਰ ਮੁਰਦਾਬਾਦ! ਕੱਲਾ ਕੱਲਾ ਗੰਦਾ ਪਾਣੀ, ਕੂੜੇ ਦੇ ਢੇਰ, ਸੀਵਰੇਜ ਸਿਸਟਮ ਸਾਨੂੰ ਬਰਬਾਦ ਕਰਤਾ ਹੈਗਾ।
ਆਇਆ ਬਹਿ ਜਾ ਤਾਰੇ।
ਸ਼ਹਿਰ ਦੇ ਵਿੱਚ ਹੀ ਵੜਦੇ ਇੱਕ ਬੰਦਾ ਆਪਣੇ ਵਾਰਡ ਦੇ ਵਿੱਚ ਹੈ।
ਤੁਸੀਂ ਲਿਖਿਓ, ਅਸੀਂ ਵੀ ਲਿਖਾਂਗੇ। ਅਸੀਂ ਸਰਕਾਰ ਵਜੋਂ ਚੁੱਪ ਆਏ ਜੀ, ਜਿਹਦੇ ਮਰਜ਼ੀ ਬਾਰੇ ਲਿਖੀ ਜਾਓ। ਤੁਸੀਂ ਵੋਟ ਪਾਈ, ਤੁਸੀਂ ਜਾ ਕੇ ਇੱਥੇ ਵਿਚਾਰ ਸੁਣੇ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਜਾਓ, ਚਾਹ ਸਾਡੀ ਚਾਹ ਪੀ ਕੇ ਆਓ, ਚਾਹ ਪੀ ਕੇ ਆਓ।
ਸਤਿੰਦਰ ਜੀ, ਅੱਜ ਕਮੇਟੀ ਦੇ ਵਿੱਚ ਕਾਫੀ ਹੰਗਾਮਾ ਹੋਇਆ ਤੇ ਗੱਲ ਆ ਜੀ ਉਹ ਹੱਥੋਂ ਪਾਈ ਤੱਕ ਪਹੁੰਚ ਗਈ, ਕੀ ਬੋਲਣਾ ਚਾਹੁੰਦੇ ਹੋ?
ਸਿੱਧੂ ਸਾਹਿਬ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਮੈਂ ਅੱਜ ਦੋ ਤਿੰਨ ਗੱਲਾਂ ਆਪਣੇ ਸ਼ਹਿਰ ਲਈ ਕੀਤੀਆਂ, ਕਿਉਂਕਿ ਅਸੀਂ ਸ਼ਹਿਰ ਦੇ ਜੰਪਲ ਹਾਂ, ਸਾਡਾ ਸੰਗਰੂਰ ਹੈ, ਇਸ ਸ਼ਹਿਰ ਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਹੈ। ਅੱਜ ਸ਼ਹਿਰ ਦੇ ਹਾਲਾਤ ਨੇ ਜਿਹੜੇ ਬਹੁਤ ਮਾੜੇ ਹੋਏ ਹੋਏ ਨੇ। ਮੈਂ ਇੱਕ ਸਲਾਹ ਸਾਰੇ ਵਿੱਚ ਹੀ ਪ੍ਰਧਾਨ ਨੂੰ ਵਿੱਚ ਹੀ ਸਾਰੇ ਐਮਸੀਆਂ ਨੂੰ ਦੇਣ ਲੱਗਿਆ ਸੀ, ਦਿੱਤੀ ਸੀਗੀ ਵੀ ਪ੍ਰਧਾਨ ਨੂੰ ਲਾਹੁਣਾ ਤਾਂ ਲਾਹ ਦਿਓ, ਕੋਈ ਇਸ਼ੂ ਨਹੀਂ ਹੈ, ਪਰ ਸ਼ਹਿਰ ਦੀ ਜਿਹੜੀ ਮਾੜੀ ਹਾਲਤ ਹੈ, ਇਹਦੇ 'ਤੇ ਇਕੱਠੇ ਹੋ ਜਾਓ। ਅੱਜ ਹਾਲਾਤ ਬਹੁਤ ਮਾੜੇ ਨੇ, ਇਕੱਠੇ ਹੋ ਕੇ ਇੱਕ ਆਪਾਂ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਹੱਲ ਕਰ ਸਕਦੇ ਹਾਂ, ਕਿਉਂਕਿ ਸ਼ਹਿਰ ਦੇ ਲੋਕਾਂ ਨੇ, ਸੰਗਰੂਰ ਦੇ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਸਾਨੂੰ ਵੋਟਾਂ ਪਾਈਆਂ ਨੇ। ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਗਈ ਕਈ ਐਮਸੀਆਂ ਨੂੰ। ਉਸ ਤੋਂ ਬਾਅਦ ਸੈਕਿੰਡ ਜਿਹੜੀ ਮੈਂ ਗੱਲ ਰੱਖੀ, ਸੈਕਿੰਡ ਮੈਂ ਗੱਲ ਇਹ ਰੱਖੀ ਵੀ ਜਿਹੜਾ ਆਰਕੀਟੈਕਟ ਨੇ ਉਹ ਐਨਓਸੀਆਂ ਦੇ, ਨਕਸ਼ਿਆਂ ਦੇ ਜੋ ਵਾਧੂ ਪੈਸੇ ਲੈ ਰਹੇ ਨੇ, ਕਿਸੇ ਤੋਂ 5000, ਕਿਸੇ ਤੋਂ 7000, ਕਿਸੇ ਤੋਂ 8000, ਤੁਸੀਂ ਪ੍ਰੈਕਟੀਕਲੀ ਖੁਦ ਜਾ ਕੇ ਚੈੱਕ ਕਰ ਸਕਦੇ ਹੋ। ਮੈਂ ਇੱਕ ਇਹ ਗੱਲ ਰੱਖੀ ਵੀ ਉਹਨਾਂ ਦੇ ਰੇਟ ਫਿਕਸ ਕੀਤੇ ਜਾਣ। ਇਸ ਗੱਲ ਤੇ ਇਹਨਾਂ ਨੂੰ ਬੜੀ ਤਕਲੀਫ ਹੋਈ।
ਦੂਜੀ ਇਹਨਾਂ ਨੂੰ ਤਕਲੀਫ ਇਹ ਸੀ ਕਿ ਵੀ ਤੁਸੀਂ ਹਰ ਸਾਰੇ ਸ਼ਹਿਰ ਦੇ ਵਿੱਚ, ਵਾਰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਆਪਣੀ ਗੱਲ ਮੀਟਿੰਗਾਂ ਕਰ ਰਹੇ ਹੋ, ਵੀ ਸਾਨੂੰ ਕਿਉਂ ਨਹੀਂ ਬੁਲਾਉਂਦੇ? ਮੈਂ ਇਹਨਾਂ ਨੂੰ ਕਿਹਾ, ਨਾ ਤਾਂ ਮੈਂ ਮਿਊਨਿਸਪੈਲਿਟੀ ਦਾ ਪ੍ਰਧਾਨ ਹਾਂ, ਨਾ ਮੈਂ ਤੁਹਾਡੀ ਪਾਰਟੀ ਦਾ ਬੰਦਾ, ਮੈਂ ਮਤਲਬ ਕਿ ਆਪਦੇ ਨਿੱਜੀ ਮੀਟਿੰਗਾਂ ਵਾਸਤੇ ਜਾ ਰਿਹਾ ਗਾ। ਅਸੀਂ 7-8 ਸਾਲ ਤੋਂ ਸਾਰੇ ਸ਼ਹਿਰ ਦੇ ਮੁੱਦਿਆਂ 'ਤੇ, ਸਾਰੇ ਸ਼ਹਿਰ ਦੀਆਂ ਸਮੱਸਿਆਵਾਂ 'ਤੇ, ਅੱਜ ਦੇ ਨਹੀਂ, 7-8 ਸਾਲਾਂ ਤੋਂ ਜਾ ਰਹੇ ਹਾਂ। ਮਤਲਬ ਕਿ ਐਮਸੀ ਤਾਂ ਅਸੀਂ ਹੁਣ 5 ਮਹੀਨਿਆਂ ਤੋਂ ਬਣੇ ਹਾਂ। ਇਹ ਚਾਹੇ ਕਰੋਨਾ ਦਾ ਉਹ ਹਾਲ, ਮਤਲਬ ਕਿ ਮਾੜਾ ਹਾਲ ਸੀਗਾ, ਅਸੀਂ ਸੰਗਰੂਰ ਦੇ ਹਰ ਵਾਰਡ ਦੇ ਵਿੱਚ, ਹਰ ਪਰਿਵਾਰ ਦੇ ਵਿੱਚ, ਦੁੱਖ ਸੁੱਖ ਦੇ ਵਿੱਚ ਖੜ੍ਹੇ। ਅਸੀਂ ਰਾਸ਼ਨ ਵੰਡਿਆ, ਅਸੀਂ ਦਵਾਈਆਂ ਵੰਡੀਆਂ, ਅਸੀਂ ਉਹਨਾਂ ਨੂੰ ਸਬਜ਼ੀਆਂ ਵੰਡੀਆਂ ਹਰ ਵਾਰਡ ਦੇ ਵਿੱਚ। ਇਸੇ ਤਰੀਕੇ ਨਾਲ ਜਿਵੇਂ ਹਰ ਵਾਰਡ ਦੇ ਵਿੱਚ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ ਅੱਜ ਦੇ ਥੋੜ੍ਹੀ ਜਾ ਰਹੇ ਹਾਂ, ਉਹਨੂੰ ਹੱਲ ਕਰਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਕਾਫੀ ਗੱਲਾਂ ਨੇ ਜੋ ਕੱਲ੍ਹ ਨੂੰ ਸਾਡੀ ਪ੍ਰੈਸ ਕਾਨਫਰੰਸ ਆ, ਉਹਦੇ ਵਿੱਚ ਅਸੀਂ ਉੱਥੇ ਰੱਖਾਂਗੇ, ਤੁਹਾਨੂੰ ਸੁਨੇਹਾ ਵੀ ਲਾਵਾਂਗੇ ਸਿੱਧੂ ਸਾਹਿਬ। ਇਹਨਾਂ ਕਰਕੇ ਇਹਨਾਂ ਨੂੰ ਕੋਈ ਸਾਨੂੰ ਇਹ ਲੱਗਦਾ ਗਾ ਵੀ ਕਿਸੇ ਵੱਡੇ ਲੀਡਰ ਦੇ ਇਸ਼ਾਰੇ ਤੇ ਇਹਨਾਂ ਨੇ ਮੇਰੇ ਨਾਲ ਮਤਲਬ ਕਿ ਜੋ ਇੱਦਾਂ ਦਾ ਕੀਤਾ ਗਾ, ਬਿਹੇਵੀਅਰ ਕੀਤਾ ਗਾ। ਪਹਿਲਾਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਐਮਸੀ ਨੂੰ ਦੱਸਣਾ ਚਾਹੁੰਦਾ ਵੀ ਸਾਡਾ ਨਿੱਜੀ ਵੈਰ ਕਿਸੇ ਨਾਲ ਨਹੀਂ ਹੈ, ਨਾ ਕਿਸੇ ਲੀਡਰ ਨਾਲ ਆ, ਨਾ ਕਿਸੇ ਐਮਸੀ ਨਾਲ ਆ। ਸਾਡੇ ਤਾਂ ਬਲਕਿ ਸਾਰੇ ਐਮਸੀ ਨੇ ਕੁਲੀਗ ਨੇ, ਪਰ ਸ਼ਹਿਰ ਦੀ ਜਿੱਥੇ ਗੱਲ ਹੈ, ਉਹ ਸ਼ਹਿਰ ਦੀ ਗੱਲ ਅਸੀਂ ਹਮੇਸ਼ਾ, ਸ਼ਹਿਰ ਦੇ ਸਫਾਈਆਂ ਦੀ ਗੱਲ ਹੋਵੇ, ਸ਼ਹਿਰ ਦੇ ਸੀਵਰੇਜ ਦੀ ਗੱਲ ਹੋਵੇ, ਸ਼ਹਿਰ ਦੇ ਗੰਦੇ ਪਾਣੀ ਦੀ ਗੱਲ ਹੋਵੇ, ਉੱਥੇ ਅਸੀਂ ਹਮੇਸ਼ਾ ਉਹ ਲੜਾਈ ਲੜਦੇ ਆਏ ਹਾਂ ਤੇ ਲੜਦੇ ਰਹਾਂਗੇ।
ਸੈਣੀ ਸਾਹਿਬ, ਅਸੀਂ ਵੀਡੀਓ ਵੇਖੀਆਂ ਸੀ ਕਿ ਜੇਕਰ ਮੈਨੂੰ ਲੱਗਦਾ ਕੋਈ ਵਿੱਚ ਵਿਚਾਰ ਨਾ ਆਉਂਦਾ ਤਾਂ ਹੋ ਸਕਦਾ ਸੀ ਤੁਸੀਂ ਹੱਥੋਂ ਪਾਈ ਤੱਕ ਆਪ ਸਥਿਤੀ ਹੋ ਜਾਣਾ।
ਦੇਖੋ, ਮੈਂ ਆਜ਼ਾਦ ਜਿੱਤਿਆ ਸੀ, ਇਕੱਲਾ ਐਮਸੀ ਹਾਂ, ਅੱਜ ਵੀ ਇਕੱਲਾ ਗਾ। ਇਹ ਸਾਰੇ ਦੇ ਸਾਰੇ ਪਾਰਟੀਆਂ ਦੇ ਬੰਦੇ ਨੇ। ਅਸੀਂ ਹਮੇਸ਼ਾ ਇਹ ਗੱਲ ਰੱਖਦੇ ਹਾਂ ਵੀ ਇਹਨਾਂ ਪਾਰਟੀਆਂ 'ਚੋਂ ਬਾਹਰ ਨਿਕਲੋ। ਜਿਹੜੇ ਅੱਜ ਸ਼ਹਿਰ ਦੇ ਜਿੱਥੇ ਮਸਲਿਆਂ ਦੇ ਉੱਪਰ ਇਹ ਅੱਜ ਜਿਹੜੇ ਲੋਕ ਬੋਲ ਰਹੇ ਨੇ, ਪਹਿਲਾਂ ਕਿਉਂ ਨਹੀਂ ਬੋਲੇ? ਜਦੋਂ ਆਪਦੀ ਆਪਦੀ ਸਰਕਾਰਾਂ ਦੇ ਉਲਟ, ਇਹਨਾਂ ਦੂਜੀ ਸਰਕਾਰਾਂ ਦੇ ਉਲਟ ਜਦੋਂ ਹੁੰਦੇ ਨੇ ਇਹ, ਉਦੋਂ ਇਹਨਾਂ ਨੂੰ ਮਸਲੇ ਯਾਦ ਆ ਜਾਂਦੇ ਨੇ। ਅਸੀਂ ਹਮੇਸ਼ਾ ਸ਼ਹਿਰ ਦੀ ਗੱਲ ਕਰਦੇ ਹਾਂ, ਸ਼ਹਿਰ ਦੀ ਲੜਦੇ ਆਏ ਹਾਂ। ਇਹ ਡਰਾਉਣ ਦੀ ਅੱਜ ਕੋਸ਼ਿਸ਼ ਕਰ ਰਹੇ ਸੀ। ਨਾ ਮੈਂ ਜ਼ਿੰਦਗੀ 'ਚ ਕਦੇ ਡਰਿਆਗਾ। ਮੇਰੇ ਇਹ ਲੋਕ ਕਿਸੇ ਵੱਡੇ ਲੀਡਰ ਦੇ ਇਸ਼ਾਰੇ ਤੇ, ਕਿਸੇ ਵੀ ਉਸ ਦੇ ਪਾਰਟੀ ਦੇ ਇਸ਼ਾਰੇ ਤੇ ਮੇਰੇ ਗੋਲੀ ਤਾਂ ਮਾਰ ਸਕਦੇ ਨੇ, ਪਰ ਮੈਂ ਡਰਨ ਵਾਲਾ ਨਹੀਂ। ਨਾ ਮੈਂ ਡਰਾਂ, ਨਾ ਕਦੇ ਜ਼ਿੰਦਗੀ 'ਚ ਡਰਿਆ। ਜਿੱਦੇ ਮੈਂ ਡਰੂੰਗਾ, ਮਤਲਬ ਕਿ ਮੈਨੂੰ ਮੌਤ ਦੇ ਘਾਟ ਉਤਾਰ ਸਕਦੇ ਨੇ। ਮੈਂ ਮਰਨ ਤੋਂ ਮੈਂ ਨਾ ਕਦੇ ਡਰਾਂ, ਨਾ ਕਦੇ ਡਰਿਆ ਜ਼ਿੰਦਗੀ 'ਚ। ਇਹੀ ਸਾਡਾ ਸੰਘਰਸ਼ ਹੈ, ਇਹੀ ਹਮੇਸ਼ਾ ਲਈ ਚੱਲਦਾ ਰਹੂਗਾ। ਸੰਗਰੂਰ ਦੀ ਲੜਾਈ ਅਸੀਂ ਹਮੇਸ਼ਾ ਲੜਦੇ ਰਹਾਂਗੇ, ਕਿਉਂਕਿ ਇਹ ਸਾਡਾ ਸੰਗਰੂਰ ਹੈ। ਅਸੀਂ ਇੱਥੇ ਦੇ ਜੰਮਪਲ ਹਾਂ, ਅਸੀਂ ਇਹਨਾਂ ਦੀ ਦੁੱਖ ਤਕਲੀਫਾਂ ਨੂੰ ਸਮਝਦੇ ਹਾਂ, ਅਸੀਂ ਇਹ ਬਚਾਉਣਾ ਗਾ, ਇਹ ਅਸੀਂ ਸੰਗਰੂਰ ਦੀ ਲੜਾਈ ਲੜਦੇ ਰਹਾਂਗੇ।
ਤਾਂ ਭਿੰਡਰ ਸਾਹਿਬ, ਅੱਜ ਮਿਊਨਿਸਪਲ ਕਮੇਟੀ ਦੇ ਵਿੱਚ ਜੋ ਵੀਡੀਓ ਵਾਇਰਲ ਹੋ ਰਹੀ, ਜਿਹਦੇ ਵਿੱਚ ਨੌਬਤ ਹੱਥੋਂ ਪਾਈ ਤੱਕ ਆ ਗਈ ਸੀ, ਕੀ ਗੱਲਬਾਤ ਹੈ?
ਸਿੱਧੂ ਸਾਹਿਬ, ਜਿਹੜੀ ਅੱਜ ਮੀਟਿੰਗ ਰੱਖੀ ਗਈ ਸੀ, ਇੱਕ ਜੋ ਨਵੇਂ ਸਾਲ ਦਾ ਬਜਟ ਪੇਸ਼ ਹੋਣਾ ਸੀ, ਉਹਦੇ ਖਾਤਰ ਰੱਖੀ ਸੀ। ਇੱਕ ਦੋ ਹੋਰ ਵੀ ਹੈਗੇ ਸੀ ਜੋ ਮੁੱਦੇ ਹੈਗੇ ਸੀ, ਜਿਨ੍ਹਾਂ ਨੂੰ ਪਾਸ ਕਰ ਦਿੱਤਾ ਗਿਆ। ਅਖੀਰ ਵਿੱਚ ਜੋ ਸੈਕੰਡ ਮੀਟਿੰਗ ਹੈ ਜਿਹੜਾ ਉਹ ਹੈਗੀ ਸੀ ਬਜਟ ਵਾਲੀ, ਉਹ ਤੋਂ ਪਹਿਲਾਂ ਤੇ ਪਹਿਲੀ ਮੀਟਿੰਗ ਦੇ ਲਗਭਗ ਐਂਡ ਦੇ ਵਿੱਚ ਥੋੜ੍ਹਾ ਜਿਹਾ ਵਿਸ਼ੇ ਤੋਂ ਬਾਹਰ ਚਲੇ ਗਏ। ਉਹ ਕਿਉਂ ਚਲੇ ਗਏ? ਕਿਉਂਕਿ ਸਤਿੰਦਰ ਸੈਣੀ ਜੀ ਜੋ ਆਪਣੇ ਆਪ ਨੂੰ ਇੱਕ ਮਹਾਨ ਸੇਵਕ ਸਮਝਦੇ ਨੇ, ਉਹਨਾਂ ਦੀ ਆਦਤ ਬਣ ਗਈ ਹੈ ਹਰੇਕ ਵਾਰਡ ਦੇ ਵਿੱਚ ਕੋਈ ਵੀ ਐਮਸੀ ਹੋਵੇ, ਉੱਥੇ ਜਾ ਕੇ ਉਹ ਆਪਣੀ ਵਿੱਚ ਟੰਗ ਅੜਾਉਂਦੇ ਨੇ।
ਉਹ ਇੱਕ NGO ਬਣਾਈ ਹੋਈ ਹੈ। ਮੈਂ ਉਹਨਾਂ ਨੂੰ ਇਹੀ ਕਿਹਾ ਸੀ, ਮੈਂ ਕਿਹਾ ਤੁਹਾਡੀ NGO ਬਣਾਈ ਹੋਈ ਹੈ, ਤੁਸੀਂ ਹਰੇਕ ਵਾਰਡ 'ਚ ਜਾ ਕੇ ਇੱਕ ਮੁੱਦਾ ਚੱਕ ਲੈਂਦੇ ਹੋ, ਉੱਥੋਂ ਵਾਲਾ ਜਿਹੜਾ ਕੋਈ ਵਾਰਡ ਦਾ ਕੋਈ ਨੁਮਾਇੰਦਾ ਜਾਂ MC ਆ, ਉਹਨੂੰ ਡੀਫੇਮ ਕਰਨ ਦੀ ਤੁਹਾਡੀ ਕੋਸ਼ਿਸ਼ ਹੁੰਦੀ ਹੈ। ਫਿਰ ਜਾਂ ਤਾਂ ਤੁਸੀਂ ਇਹ ਕਰੋ ਨਾ ਵੀ ਆਪਣੀ NGO through ਜੇ ਕੋਈ ਉੱਥੇ ਘਾਟ ਹੁੰਦੀ ਹੈ, ਉਹਨੂੰ ਸਹੀ ਕਰਾਓ। ਜੇ ਐਵੇਂ ਤੁਸੀਂ ਮੀਡੀਆ 'ਚ ਹਾਈਪ ਹੀ ਲੈਣੀ ਹੈ, ਫਿਰ ਇਹ ਗੱਲਾਂ ਦਾ ਕੀ ਫਾਇਦਾ? ਬਾਕੀ ਉਹ ਇੱਕ ਮੁੱਦਾ ਤਾਜ਼ਾ ਹੋਇਆ ਸੀ, ਉਹਨਾਂ ਨੇ ਕਿਹਾ ਸੀ ਕਿ ਜੋ ਥੋੜ੍ਹੇ ਦਿਨ ਪਹਿਲਾਂ ਨੋਟਿਸ ਕਢਵਾਇਆ ਸੀ, ਜੋ ਉਹਨਾਂ ਤੋਂ ਹਾਰੇ ਨੇ MC Amritpal ਜੀ, ਡਾਕਟਰ ਸਾਹਿਬ, ਉਹਨਾਂ ਨੂੰ ਨੋਟਿਸ ਕਢਵਾਇਆ ਸੀ ਕਿ ਇਹ ਸਰਕਾਰੀ ਪ੍ਰਾਪਰਟੀ ਨਾਲ ਗਲਤ ਛੇੜਛਾੜ ਕਰ ਰਹੇ ਨੇ। ਬਲਕਿ ਜਦੋਂ ਉਹਨਾਂ ਨੇ ਦੱਸਿਆ, ਜੋ ਅਸੀਂ ਈਓ ਸਾਹਿਬ ਨੂੰ ਵੀ ਮਿਲੇ ਸੀ, ਡਾਕਟਰ ਸਾਹਿਬ ਨੇ ਦੱਸਿਆ ਕਿ ਮੈਂ ਕੋਈ ਛੇੜਛਾੜ ਨਹੀਂ ਕਰੀ ਸੀ, ਬਲਕਿ ਜੋ ਮਹਿਕਮੇ ਵਾਲੇ ਆ ਉਹ ਛੇੜਛਾੜ ਕਰਕੇ ਗਏ ਸੀ। ਉਹਨਾਂ ਨੇ ਕੁਛ ਜੋ ਗਲਤ ਉੱਥੇ ਹੋਇਆ ਹੋਇਆ ਸੀ ਜਾਂ ਉੱਥੇ ਲੀਕੇਜ ਸੀ, ਉਹਨੂੰ ਠੀਕ ਕਰਨ ਵਾਸਤੇ ਕਮੇਟੀ ਵਾਲਿਆਂ ਨੂੰ ਬੁਲਾਇਆ ਸੀ। ਕਮੇਟੀ ਵਾਲੇ ਆਏ, ਪਰ ਉਹਨਾਂ ਤੋਂ ਪ੍ਰੋਪਰ ਠੀਕ ਨਹੀਂ ਹੋਇਆ। ਕਾਫੀ ਦਿਨ ਲਮਕਦਾ ਰਿਹਾ। ਜਦੋਂ 15-20 ਦਿਨ ਲੰਘ ਗਏ, ਫਿਰ ਉਹਨਾਂ ਨੇ ਆਲੇ ਦੁਆਲੇ ਵਾਲੇ ਜਦੋਂ ਉਹ ਵੀ ਚਲੋ ਇੱਕ ਕੈਂਡੀਡੇਟ ਸੀ, ਉਹ ਵੀ ਲੋਕਾਂ 'ਚ ਵਿਚਰਦੇ ਨੇ, ਉਹਨਾਂ ਨੇ ਲੋਕਾਂ ਨੂੰ ਜਦੋਂ ਉਹਨਾਂ ਤੱਕ ਪਹੁੰਚ ਕੀਤੀ, ਉਹ ਉਹਨਾਂ ਨੇ ਕਿਹਾ ਵੀ ਤੁਸੀਂ ਇਹਨੂੰ ਠੀਕ ਕਰਾ ਦਿਓ, ਤਾਂ ਉਹਨਾਂ ਨੇ ਐਜ ਇੱਕ ਸੋਸ਼ਲ ਵਰਕ ਦੇ ਤੌਰ ਤੇ ਉਹਨਾਂ ਨੇ ਇਹਨੂੰ ਠੀਕ ਕਰਾਉਣਾ ਚਾਹਿਆ ਆਪਣੇ ਪਰਸਨਲ ਲੈਵਲ ਤੇ। ਪਰ ਸੈਣੀ ਜੀ ਨੇ ਚੱਕ ਕੇ ਜਾ ਕੇ ਆਪਣੇ ਨੋਟਿਸ ਕਢਵਾਤਾ ਕਮੇਟੀ ਆਫਿਸ ਚੋਂ, ਜੋ ਕਿ ਸਰਾਸਰ ਗਲਤ ਸੀ। ਸੋ ਇਸ ਤਰ੍ਹਾਂ ਦੀਆਂ ਉਹ ਥੋੜ੍ਹੀਆਂ ਜਿਹੀਆਂ ਆਪਣੇ ਆਪ ਨੂੰ ਬਿਲਕੁਲ ਮੀਡੀਆ ਹਾਈਪ ਸਿਰਫ ਲੈਣ ਖਾਤਰ ਉਹ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਮੇਰੇ ਨਾਲ ਵੀ ਅੱਜ ਤੋਂ ਘੱਟੋ ਘੱਟ 3 ਕੁ ਸਾਲ ਪਹਿਲਾਂ ਦੀ ਗੱਲ ਹੈ, ਆਪਣੇ ਕਿਸੇ ਸ਼ਾਗਿਰਦ ਨੂੰ ਇਹ ਇੱਕ ਹੈਗੇ ਆ ਸੰਦੀਪ ਭੁੱਲਣ ਜੀ, ਸਾਡੀ ਕਲੋਨੀ 'ਚ ਰਹਿੰਦੇ ਨੇ, ਉਹਨਾਂ ਨੂੰ ਇਹ ਕਰਾਉਣਾ ਚਾਹੁੰਦੇ ਸੀ, ਇਲੈਕਸ਼ਨ ਲੜਾਉਣਾ ਚਾਹੁੰਦੇ ਸੀ MC ਦੀ। ਸੋ ਉਹਨਾਂ ਨਾਲ ਲੈ ਕੇ ਇਹਨਾਂ ਨੇ ਮੇਰੇ ਖਿਲਾਫ ਵੀ ਉਦੋਂ ਇੱਟਾਂ ਚੱਕ ਕੇ ਕਹਿੰਦੇ ਜੀ ਪਿਛਲੀ ਪੰਚਾਇਤ 'ਚ ਜੋ ਸਰਪੰਚ ਨੇ ਆਪਣੇ ਬਜਿੰਦਰ ਸਿੰਗਲਾ ਜੀ ਨਾਲ ਮਿਲ ਕੇ ਆਹ ਕੁਛ ਇੱਥੇ ਕਰਪਸ਼ਨ ਕਰੀ ਹੈ। ਮੈਂ ਉਦੋਂ ਵੀ ਇਹਨਾਂ ਨੂੰ ਚੈਲੰਜ ਕਰਿਆ ਸੀ, ਮੈਂ ਕਿਹਾ ਜੀ ਕਰਪਸ਼ਨ ਕਰੀ ਹੈ, ਤੁਸੀਂ ਮੇਰੇ ਕੋਲੋਂ ਤੱਥ ਲੈ ਕੇ ਆਓ, ਮੈਂ ਨੀਵੇਂ ਥਾਂ ਬੈਠੂੰਗਾ। ਇਹੀ ਗੱਲ ਥੋੜ੍ਹੇ ਦਿਨ ਪਹਿਲਾਂ ਇੱਕ ਹੋਰ ਪੋਸਟ ਪਈ, 5-4 ਦਿਨ ਪਹਿਲਾਂ ਦੀ, ਉਹ ਪੋਸਟ ਸੀ ਕਿਸੇ ਹੋਰ, ਇਸ ਨਾਲ ਕੋਈ ਉਹਦਾ ਰੈਲੀਵੈਂਸੀ ਵੀ ਨਹੀਂ ਸੀ। ਮੁੱਦਾ ਇੱਕ ਕਲੋਨੀ ਦਾ ਸੀ, ਸਾਡੀ ਕਲੋਨੀ ਦਾ ਸੀ, ਕਿਸੇ ਨੇ ਖਾਲੀ ਪਲਾਟ 'ਚ ਅੱਗ ਲਾਤੀ ਕੋਈ ਗਾਰਬੇਜ ਨੂੰ, ਤੇ ਉਹਦੇ ਤੇ ਇਹ ਕਮੈਂਟ ਕੀ ਕਰਦੇ ਆ। ਮੈਂ ਇਹਨਾਂ ਨੂੰ ਉਹੀ ਕਿਹਾ ਸੀ, ਇਹਨਾਂ ਨੇ ਕਮੈਂਟ ਕਰਿਆ, ਕਹਿੰਦੇ ਪਿਛਲੇ ਸਰਕਾਰ 'ਚ 30-35 ਕਰੋੜ ਰੁਪਇਆ ਅਫਸਰ ਕਲੋਨੀ 'ਚ ਲੱਗਿਆ। ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਉਹ ਦੱਸੋ 30-35 ਕਰੋੜ ਦੇ ਮੈਨੂੰ ਫੈਕਟ ਲਿਆ ਕੇ ਦਿਓ, ਤੱਥ ਲਿਆ ਕੇ ਦਿਓ, ਮੈਨੂੰ ਤਾਂ ਪਤਾ ਨਹੀਂ ਵੀ ਕਿੱਥੇ ਲੱਗ ਗਿਆ ਉਹ 30-35 ਕਰੋੜ। ਬਲਕਿ ਮੰਤਰੀ ਜੀ ਤੋਂ ਅਸੀਂ ਪਾਸ ਕਰਵਾਇਆ ਸੀ 28.5 ਕਰੋੜ ਦਾ ਸੀਵਰੇਜ ਪ੍ਰੋਜੈਕਟ, ਜੋ ਕਿ ਇਕੱਲਾ ਅਫਸਰ ਕਲੋਨੀ ਵਾਸਤੇ ਨਹੀਂ ਸੀ, ਨਾਲ ਸ਼ਿਵਮ ਕਲੋਨੀ ਵਾਸਤੇ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਜੇ 30-35 ਕਰੋੜ ਦੇ ਤੁਸੀਂ ਤੱਥ ਲਿਆਉਂਦੇ ਹੋ, ਮੈਂ ਅੱਜ ਇੱਥੇ ਅਸਤੀਫਾ ਦੇਊਂਗਾ, ਸਾਰਿਆਂ ਦੇ ਸਾਹਮਣੇ ਹਾਊਸ 'ਚ ਅਸਤੀਫਾ ਦੇਊਂਗਾ ਆਪਣੇ ਅਹੁਦੇ ਤੋਂ, ਜੇ ਨਾ ਲਿਆ ਤੇ ਫਿਰ ਤੁਸੀਂ ਅਸਤੀਫਾ ਦੇ ਦਿਓ। ਸੋ ਆਹ ਗੱਲ ਸੀ। ਮੈਂ ਤਾਂ ਚਲੋ ਇੰਨਾ ਵੈਸੇ ਹਾਈਪਰ ਹੋਣਾ ਨਹੀਂ ਚਾਹੁੰਦਾ ਸੀ, ਪਰ ਉਹ ਜਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਕਾਰਵਾਈਆਂ ਨੇ, ਹਰਕਤਾਂ ਨੇ, ਉਸ ਕਰਕੇ ਹਾਈਪਰ ਹੋਣਾ ਪਿਆ, ਕਿਉਂਕਿ ਹਰ ਇੱਕ ਨੂੰ ਉਹ ਬਲੈਕਮੇਲ ਕਰਦੇ ਨੇ, ਹਰ ਇੱਕ ਐਮਸੀ ਨੂੰ, ਹਰ ਇੱਕ ਦੇ ਵਾਰਡ 'ਚ ਜਾ ਕੇ। ਦੇਖੋ, ਜਿਹੜਾ ਇੱਕ ਨੁਮਾਇੰਦਾ ਵਾਰਡ ਦਾ, ਕੀ ਗੱਲ ਲੋਕਾਂ ਨੇ ਕੁਝ ਦੇਖ ਕੇ ਉਹਨੂੰ ਅੱਗੇ ਕਰਿਆ ਹੋਣਾ, ਉਹਨੂੰ ਕੁਝ ਨਹੀਂ ਪਤਾ। ਇਹ ਜਾ ਕੇ ਹਰ ਇੱਕ ਦੇ ਵਾਰਡ 'ਚ ਜਾ ਕੇ ਆਪਣੀ ਟੰਗ ਅੜਾ ਲੈਂਦੇ ਨੇ। ਉੱਥੋਂ ਕੋਈ ਨਾ ਕੋਈ ਐਵੇਂ ਮੁੱਦਾ ਲੱਭ ਕੇ ਉਹਨੂੰ ਹਾਈਪ ਕਰਕੇ ਆਪ ਮੀਡੀਆ ਹਾਈਪ ਲੈਣ ਉਹਨੂੰ ਕਰਦੇ ਨੇ, ਮੀਡੀਆ 'ਚ ਉਹ ਕਰਦੇ ਨੇ। ਸੋ ਇਹ ਇਸ ਕਰਕੇ ਜੋ ਸਾਰਾ ਇਹ ਵਰਤਾਂਤ ਵਾਪਰਿਆ। ਚਲੋ ਵੈਸੇ ਮੈਨੂੰ ਵੀ ਇਹਦੇ ਤੇ ਲੱਗ ਰਿਹਾ ਕਿ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਜੋ ਸਦਨ ਦੀ, ਹਾਊਸ ਦੀ ਮਰਿਆਦਾ ਉਹ ਭੰਗ ਹੋਈ ਹੈ। ਪਰ ਜਦੋਂ ਕੋਈ ਗਲਤ ਉਹ ਕਰਦਾ ਤਾਂ ਉਹਦੇ ਨਾਲ ਫਿਰ ਸੁੱਝਣ ਲਈ ਕੁਝ ਤਾਂ ਕਰਨਾ ਹੀ ਪੈਂਦਾ।
ਕਥੂਰੀਆ ਸਾਹਿਬ, ਅੱਜ ਨਗਰ ਕੌਂਸਲ ਦੇ ਵਿੱਚ ਕੌਂਸਲਰ ਦੇ ਵੱਲੋਂ ਇੱਕ ਬਹਿਸ, ਤਿੱਖੀ ਬਹਿਸਬਾਜ਼ੀ ਦੇਖਣ ਨੂੰ ਮਿਲੀ।
ਸਿੱਧੂ ਸਾਹਿਬ, ਅੱਜ ਨਗਰ ਕੌਂਸਲ ਦੇ ਵਿੱਚ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ, ਸ਼ਹਿਰ ਦੇ ਵਿਕਾਸ ਨੂੰ ਲੈ ਕੇ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਚਾਰ ਏਜੰਡੇ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਰੱਖੇ ਗਏ ਸੀ। ਚਲੋ ਮੀਟਿੰਗ ਦੀ ਤਾਂ ਚਲੋ ਜਿਹੜੀ ਸੀਗੀ, ਪਰ ਬਹਿਸ ਜਿਹੜੀ ਗੱਲ ਤੋਂ ਸ਼ੁਰੂ ਹੋਈ, ਉਹ ਤੁਸੀਂ ਪਿੱਛੇ ਜੇ ਦੇਖਿਆ ਹੋਣਾ ਕਿ ਇੱਕ ਵੀਡੀਓ ਵਾਇਰਲ ਹੋਈ ਸੀਗੀ ਅਮਰਤ ਜੀ ਦੇ ਵਾਰਡ ਦੇ ਵਿੱਚ, ਜਿੱਥੇ ਸਤਿੰਦਰ ਸੈਣੀ ਜੀ ਆਪ ਐਮਸੀ ਨੇ ਤੇ ਉਹਨਾਂ ਦੇ ਅਗੇਂਸਟ ਅਮਰਤ ਗਰਗ ਜੀ ਲੜੇ ਸੀਗੇ। ਉੱਥੇ ਸਤਿੰਦਰ ਜੀ ਲਾਈਵ ਵੀ ਹੋ ਕੇ ਦੱਸਿਆ ਸੀਗਾ ਉਹਨਾਂ ਨੇ। ਤੇ ਉੱਥੇ ਜਿਹੜੀ ਸਾਡੀ ਕਮੇਟੀ ਹੈ, ਕਮੇਟੀ ਦੇ ਵਿੱਚੋਂ ਈਓ ਸਾਹਿਬ ਨੇ, ਪ੍ਰਧਾਨ ਜੀ ਨੇ ਬਿਨਾਂ ਕੁਝ ਪੱਖ ਦੇਖੇ ਅਮਰਤ ਗਰਗ ਜੀ ਨੂੰ ਨੋਟਿਸ ਜਾਰੀ ਕਰਤਾ ਸੀਗਾ ਕਿ ਤੁਸੀਂ ਸਰਕਾਰੀ ਜਿਹੜੀ ਆਪਣੀ ਪ੍ਰਾਪਰਟੀ ਆ ਉਹ ਡੈਮੇਜ ਕਰਨ ਦਾ ਜਿਹੜਾ ਨੋਟਿਸ ਉਹਨਾਂ ਨੂੰ ਜਾਰੀ ਕਰਤਾ ਸੀ। ਉਹਦੇ ਪੱਖ ਦੇ ਵਿੱਚ ਅੱਜ ਉਹਨਾਂ ਨੂੰ 10 ਵਜੇ ਉੱਥੇ ਬੁਲਾਇਆ ਸੀਗਾ। ਚਲੋ ਮੀਟਿੰਗ ਦੇ ਵਿੱਚ ਜਦੋਂ ਚਰਚਾ ਹੋਣ ਲੱਗੀ, ਈਓ ਸਾਹਿਬ ਨਾਲ ਗੱਲ ਕਰੀ, ਪ੍ਰਧਾਨ ਜੀ ਨਾਲ ਗੱਲ ਕਰੀ, ਤੇ ਉੱਥੇ ਗੱਲ ਕਰ ਰਹੇ ਸੀ ਕਿ ਜਿਹੜੀ ਤੁਸੀਂ ਇਹ ਜਿਹੜੇ ਬਿਨਾਂ ਦੇਖੇ ਨੋਟਿਸ ਕੱਟ ਦਿੰਦੇ ਹੋ, ਉਸ ਵੱਲ ਥੋੜ੍ਹਾ ਖਿਆਲ ਕਰੋ ਤੇ ਪਹਿਲਾਂ ਜਿਹੜੀ ਸ਼ਿਕਾਇਤ ਹੁੰਦੀ ਹੈ ਉਹਦੀ ਤਹਿ ਤੱਕ ਜਾ ਕੇ ਪੜਤਾਲ ਕਰ ਲਿਆ ਕਰੋ। ਜਦੋਂ ਅਸੀਂ ਗੱਲ ਕਰੀ, ਪਤਾ ਲੱਗਿਆ ਕਿ ਉਹ ਜਿਹੜਾ ਉੱਥੇ ਖੱਡਾ ਪੱਟਿਆ ਗਿਆ ਸੀ, ਉਹ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਹੀ ਪੱਟਿਆ ਗਿਆ ਸੀ। ਪਾਣੀ ਸੀਵਰ ਦਾ ਮਿਕਸ ਹੋ ਕੇ ਆ ਰਿਹਾ ਸੀ, ਜਿਸ ਨੂੰ ਲੈ ਕੇ ਅਮਰਤ ਜੀ ਨੇ ਪਹਿਲਾਂ ਕੰਪਲੇਂਟ ਲਿਖਾਈ ਸੀ। ਉਸ ਤੋਂ ਬਾਅਦ ਸਤਿੰਦਰ ਜੀ ਕਮੇਟੀ ਦੇ ਕੁਝ ਮੁਲਾਜ਼ਮਾਂ ਨੂੰ ਲੈ ਕੇ ਉੱਥੇ ਆਏ ਸੀਗੇ।
ਤੇ ਕਮੇਟੀ ਦੇ ਮੁਲਾਜ਼ਮ ਉੱਥੇ ਖੱਡਾ ਪੱਟ ਕੇ ਗਏ ਸੀ। ਕਾਫੀ ਦਿਨ ਬੀਤ ਜਾਣ ਦੇ ਬਾਵਜੂਦ ਉਸ ਤੋਂ ਬਾਅਦ ਉੱਥੇ ਕੋਈ ਕੰਮ ਨਾ ਚੱਲਿਆ। ਉਹ ਖੱਡਾ ਸੀ ਜਿਹੜਾ ਹਾਦਸੇ ਦਾ ਕਾਰਨ ਬਣ ਰਿਹਾ ਸੀ, ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਸੋ ਅਸੀਂ ਜਦੋਂ ਉੱਥੇ ਈਓ ਸਾਹਿਬ ਨਾਲ ਗੱਲ ਕਰੀ ਤੇ ਉੱਥੇ ਥੋੜ੍ਹੀ ਜਿਹੀ ਸਤਿੰਦਰ ਸੈਣੀ ਜੀ ਵੱਲੋਂ ਵੀ ਤਲਖੀ ਦਿਖਾਈ ਗਈ। ਅਸੀਂ ਵੀ ਕੌਂਸਲਰ ਸਾਹਿਬਾਨ ਬੈਠੇ ਸੀ ਉੱਥੇ, ਤਾਂ ਬਹਿਸ ਕਰਦੇ ਕਰਦੇ ਉਹ ਕਾਫੀ ਜ਼ਿਆਦਾ ਵੱਧ ਗਈ ਸੀਗੀ। ਗੱਲ ਕੁਛ ਵੀ ਨਹੀਂ ਸੀ, ਸਿਰਫ ਇੱਕ ਨੋਟਿਸ ਦਾ ਉਹ ਸੀਗਾ। ਅਸੀਂ ਈਓ ਸਾਹਿਬ ਨਾਲ ਤੇ ਪ੍ਰਧਾਨ ਜੀ ਨਾਲ ਗੱਲ ਕਰ ਰਹੇ ਸੀ ਤੇ ਸਾਡਾ ਸਿਰਫ ਮੇਨ ਗੱਲ ਇਹੀ ਸੀ ਕਿ ਜੇ ਆਪਾਂ ਸ਼ਹਿਰ ਦੇ ਕਿਸੇ ਵੀ ਵਾਸੀ ਨੂੰ ਆਪਾਂ ਕੋਈ ਨੋਟਿਸ ਕੱਢ ਰਹੇ ਹਾਂ ਤਾਂ ਪਹਿਲਾਂ ਉਸ ਦੀ ਪੜਤਾਲ ਸਹੀ ਸੁਚੱਜੇ ਢੰਗ ਨਾਲ ਕਰ ਲਿਆ ਕਰੋ, ਤਾਂ ਜੋ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਹੋਣਾ ਪਵੇ। ਸੋ ਮੈਂ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਬੇਨਤੀ ਇਹੀ ਗੱਲ ਦੀ ਕਰਦਾ ਕਿ ਇਲੈਕਸ਼ਨ ਸੀ ਚਲੀ ਗਈ, ਆਪਾਂ ਦਿਮਾਗ ਦੇ ਵਿੱਚ ਇਲੈਕਸ਼ਨ ਨੂੰ ਨਾ ਰੱਖ ਕੇ ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨਾਲੋਂ ਆਪਾਂ ਸ਼ਹਿਰ ਦੇ ਜਿਹੜੇ ਕੰਮ ਸੀਵਰੇਜ ਦੇ, ਸਫਾਈ ਦੇ ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਹੋਇਆ, ਆਪਾਂ ਉਸ ਨੂੰ ਲੈ ਕੇ ਕੋਈ ਕੰਮ ਕਰੀਏ ਤੇ ਰਲ ਮਿਲ ਕੇ ਕੰਮ ਕਰੀਏ।
ਕਥੂਰੀਆ ਸਾਹਿਬ, ਸਤਿੰਦਰ ਸੈਣੀ ਵੱਲੋਂ ਆਖਿਆ ਯਾਰ ਕਿ ਜਿਹੜਾ ਕੁਝ ਹੋਇਆ ਕੋਈ ਵੱਡੇ ਲੀਡਰ ਦੀ ਸ਼ਹਿ ਦੇ ਉੱਤੇ ਹੋਇਆ।
ਨਹੀਂ ਨਹੀਂ ਨਹੀਂ, ਬਿਲਕੁਲ ਕੋਈ ਐਸੀ ਗੱਲ ਨਹੀਂ ਹੈਗੀ ਕਿ ਵੱਡੇ ਲੀਡਰ ਦੀ ਸ਼ਹਿ 'ਤੇ ਹੋਇਆ। ਉਹ ਸਿਰਫ ਜਿਹੜਾ ਨੋਟਿਸ ਜਾਰੀ ਹੋਇਆ ਸੀ, ਉਹ ਤੱਕ ਅਸਲ ਗੱਲ ਕੀ ਹੈ, ਕੁਦਰਤੀ ਹੋ ਗਿਆ ਕਿ ਨੋਟਿਸ ਦੀ ਤੇ ਮੀਟਿੰਗ ਦੀ ਡੇਟ ਇੱਕੋ ਹੋ ਗਈ। ਹੋ ਸਕਦਾ ਕਿ ਨੋਟਿਸ ਦਾ ਟਾਈਮ ਵੀ ਇੱਕੋ ਹੋ ਗਿਆ, ਟਾਈਮ ਦਾ ਜਾਂ ਡੇਟ ਦਾ ਕੋਈ ਫਰਕ ਹੁੰਦਾ, ਹੋ ਸਕਦਾ ਉੱਥੇ ਇਹ ਬਹਿਸ ਨਾ ਵੀ ਹੁੰਦੀ। ਚਲੋ ਸੇਮ ਟਾਈਮ ਸੀ, ਸੇਮ ਮੀਟਿੰਗ ਦਾ ਡੇਟ ਸੇਮ ਸੀ, ਉਹਦੇ ਕਰਕੇ ਦਿਮਾਗ ਦੇ ਵਿੱਚ ਗੱਲ ਰਹਿ ਗਈ। ਉੱਥੇ ਈਓ ਸਾਹਿਬ ਦੇ ਪ੍ਰਧਾਨ ਜੀ ਨੂੰ ਇਸ ਗੱਲ ਦੀ ਅਸੀਂ ਗੱਲ ਰੱਖਤੀ ਕਿ ਹਾਂ, ਸ਼ਹਿਰ ਦੇ ਵਿੱਚ ਜੇ ਆਪਾਂ ਕੋਈ ਨੋਟਿਸ ਕੱਢਦੇ ਹਾਂ ਤਾਂ ਪਹਿਲਾਂ ਉਹਦੀ ਪੜਤਾਲ ਕਰ ਲਿਆ ਕਰੋ। ਇਹਦੇ ਵਿੱਚ ਕਾਫੀ ਸੈਣੀ ਸਾਹਿਬ ਵੀ ਤਲਖੀ ਖਾ ਗਏ ਕਿ ਕਾਂਗਰਸੀ ਬੰਦੇ ਕਾਂਗਰਸੀਆਂ ਕਰਕੇ। ਉਸ ਤੋਂ ਗੱਲ ਹੁੰਦੇ ਹੁੰਦੇ ਉਸ ਗੱਲ ਨੇ ਬਹਿਸ ਦਾ ਰੂਪ ਧਾਰਨ ਕਰ ਲਿਆ।